ਫਸਲ ਵਾਕਿਆ ਹੀ ਡਿਫਰੈਂਟ ਕਨਸੈਪਟ ਹੈਗਾ ਆ, ਫੀਮੇਲ ਓਰੀਐਂਟਡ ਕਨਸੈਪਟ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਜੇ ਤੱਕ ਪੰਜਾਬੀ ਇੰਡਸਟਰੀ 'ਚ ਫੀਮੇਲ ਓਰੀਐਂਟਡ ਕਨਸੈਪਟ ਨਹੀਂ ਆਇਆ। ਜੇ ਆਏ ਨੇ ਤਾਂ ਮੈਨੂੰ ਲੱਗਦਾ ਬਹੁਤ ਘੱਟ ਆਏ ਨੇ।
ਹਾਣੀਆਂ ਦੀਵਾ ਬਲੇ ਸਾਰੀ ਰਾਤ, ਕਾਹਨੂੰ ਮੈਨੂੰ ਤੰਗ ਕਰਨਾ ਏ ਵੇ, ਕਾਹਨੂੰ ਮੈਨੂੰ ਤੰਗ ਕਰਨਾ ਏ। ਤੱਕਾਂ ਰਸਤਾ ਮੈਂ ਸਾਰੀ ਸਾਰੀ
ਇਹਦਾ ਆਡੀਸ਼ਨ ਐਕਚੁਅਲੀ ਮੈਂ ਫੋਨ 'ਤੇ ਹੀ ਬਣਾ ਕੇ ਭੇਜਿਆ ਸੀਗਾ।
ਕੀ ਬੋਲਿਆ ਸੀ, ਕੀ ਡਾਇਲੋਗ ਸੀ?
ਉਹਦੇ ਵਿੱਚ ਇਹ ਡਾਇਲੋਗ ਸੀਗਾ ਕਿ ਜਦੋਂ ਕੋਈ ਜਵਾਨ ਔਰਤ ਵਿਧਵਾ ਹੁੰਦੀ ਹੈ ਨਾ, ਤਾਂ ਉਹਦੇ 'ਤੇ ਕੁਝ ਲੋਕ ਉਹਨੂੰ ਸ਼ਾਮਲਾਟ ਦੀ ਜ਼ਮੀਨ ਸਮਝ ਕੇ ਵਾਹੁਣਾ ਚਾਹੁੰਦੇ ਨੇ ਅਤੇ ਕੁਝ ਲੋਕ ਉਹਦੇ 'ਤੇ ਗੰਦ ਸੁੱਟਣਾ ਆਪਣਾ ਹੱਕ ਸਮਝ।
ਦਿਲ ਵਾਲੀ ਬੱਤੀਆਂ ਬੁਝਾਈ, ਬੱਤੀਆਂ ਬੁਝਾਈ ਬੱਤੀਆਂ ਬੁਝਾਈ ਰੱਖਦੀ ਵੇ, ਦੀਵਾ ਬਲੇ ਸਾਰੀ ਰਾਤ, ਮੇਰੇ ਹਾਣੀਆਂ ਦੀਵਾ ਬਲੇ ਸਾਰੀ ਰਾਤ।
ਫਸਲ ਲਈ ਹੋਮਵਰਕ ਚੱਲ ਰਿਹਾ ਆ, ਕਿਉਂਕਿ ਮੇਰਾ ਕਰੈਕਟਰ ਇੱਦਾਂ ਦਾ ਹੈ ਕਿ ਉਹ ਟਰੈਕਟਰ ਚਲਾ ਰਹੀ ਹੈ, ਬਾਈਕ ਚਲਾ ਰਹੀ ਹੈ, ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਮੈਂ ਖੁਦ ਵੀ ਐਜ਼ ਐਨ ਸਿੰਗਰ ਵੀ ਆ ਰਹੀ ਹਾਂ ਅਤੇ ਬਸ ਹੁਣ ਅਗਲੇ ਆਉਣ ਵਾਲੇ ਪ੍ਰੋਜੈਕਟ ਮੇਰੇ ਗਾਣੇ ਹੋਣਗੇ, ਖੁਦ ਦੇ ਹੀ ਸੌਂਗਸ ਕਰਨੇ।
ਦੱਸੇ ਨਾ ਦਿਲ ਵਾਲੀ ਬਾਤ, ਬੱਤੀਆਂ ਬੁਝਾਈ ਰੱਖਦੀ ਵੇ, ਬੱਤੀਆਂ ਬੁਝਾਈ ਰੱਖ।
Web Series ਆ ਰਹੀ ਹੈ ਫਸਲ, ਉਹਦੀ ਬਹੁਤ ਸੋਹਣੀ ਐਕਟਰੈਸ ਚੰਦਨ ਗਿੱਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਡੀ Web Series ਦੇ ਲਈ।
Thank you so much.
ਅ, ਕੀ ਕਹਿਣਾ ਚਾਹੁੰਦੇ ਹੋ, ਫਸਲ ਬਹੁਤ ਡਿਫਰੈਂਟ ਕਨਸੈਪਟ ਹੈ ਹਨਾ, ਆਪਣੀ ਪੰਜਾਬੀ ਇੰਡਸਟਰੀ ਦੇ ਲਈ ਵੀ ਤੇ ਸਾਰਿਆਂ ਦੇ ਲਈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੂੰ ਮੈਂ ਫਸਲ ਵਾਕਿਆ ਹੀ ਡਿਫਰੈਂਟ ਕਨਸੈਪਟ ਹੈਗਾ ਆ, ਫੀਮੇਲ ਓਰੀਐਂਟਡ ਕਨਸੈਪਟ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਜੇ ਤੱਕ ਪੰਜਾਬੀ ਇੰਡਸਟਰੀ 'ਚ ਫੀਮੇਲ ਓਰੀਐਂਟਡ ਕਨਸੈਪਟ ਨਹੀਂ ਆਇਆ। ਜੇ ਆਏ ਨੇ ਤਾਂ ਮੈਨੂੰ ਲੱਗਦਾ ਬਹੁਤ ਘੱਟ ਆਏ ਨੇ, ਹੈ ਨਾ?
ਇਹਨੇ ਹਾਈਲਾਈਟ ਨਹੀਂ ਹੋਏ
ਹਾਂ, ਇੰਨੇ ਹਾਈਲਾਈਟ ਨਹੀਂ ਹੋਏ, ਹੈ ਨਾ? ਅਤੇ ਬਸ ਉਹਦੇ ਕਰਕੇ ਥੋੜ੍ਹਾ ਜਿਹਾ ਵੱਖਰਾ ਯੂਨੀਕ ਪ੍ਰੋਜੈਕਟ ਹੈ।
ਜੀ ਹਨਾ। ਅ, ਮੈਂ ਤੁਹਾਡੇ ਕਰੈਕਟਰ ਬਾਰੇ ਜ਼ਰੂਰ ਜਾਣਨਾ ਚਾਹਾਂਗੀ, ਮਤਲਬ ਸਾਰੇ ਤਾਰੀਫ ਕਰ ਰਹੇ ਆ ਕਿ ਹਨਾ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ, ਤੇ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਇਸ ਦੇ ਵਿੱਚ ਢਾਲਿਆ ਹਨਾ, ਇੰਨਾ ਡਿਫਰੈਂਟ ਕਨਸੈਪਟ ਆਪਣੀ ਇੰਡਸਟਰੀ ਦੇ ਲਈ ਵੀ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੂੰ ਮੇਰਾ ਜਿਹੜਾ ਕਰੈਕਟਰ ਹੈ, ਚੰਨੋ ਨਾਮ ਹੈ ਮੇਰੇ ਕਰੈਕਟਰ ਦਾ। ਉਹ ਕਰੈਕਟਰ ਦੇ ਨਾ ਸ਼ੇਡਸ ਬਹੁਤ ਨੇ, ਹੈ ਨਾ? ਪਹਿਲੇ ਤੁਸੀਂ ਉਹਨੂੰ ਦੇਖੋਗੇ ਥੋੜ੍ਹੀ ਚੁਲਬੁਲੀ ਜਿਹੀ ਹੈ, ਹੈ ਨਾ, ਬੇਪਰਵਾਹ ਕੁੜੀ ਹੈ, ਮਤਲਬ ਮਾਂ ਪਿਓ ਨੇ ਉਹਨੂੰ ਪੁੱਤਾਂ ਵਾਂਗੂ ਪਾਲਿਆ ਹੋਇਆ ਹੈ ਨਾ, ਘਰਦਿਆਂ ਨਾਲ ਕੰਮ ਕਰਵਾਉਂਦੀ ਹੈ, ਖੇਤਾਂ ਦਾ ਕੰਮ ਕਰਵਾਉਂਦੀ ਹੈ, ਹੈ ਨਾ, ਫਾਦਰ ਸਾਹਿਬ ਨਾਲ ਖੇਤੀ ਵੀ ਕਰਵਾਉਂਦੀ ਹੈ। ਉਸ ਤੋਂ ਬਾਅਦ ਜਦੋਂ ਉਹਦਾ ਵਿਆਹ ਹੁੰਦਾ ਹੈ, ਹੈ ਨਾ, ਫਿਰ ਉਹ ਕਿਵੇਂ ਉਹਦੇ ਸਾਹਮਣੇ ਜੋ ਵੀ ਮਤਲਬ ਸਹੁਰੇ ਘਰ ਦੇ, ਹੈ ਨਾ, ਜੋ ਵੀ ਦਿੱਕਤਾਂ ਆਉਂਦੀਆਂ ਨੇ ਉਹਦੇ ਸਾਹਮਣੇ, ਉਹਨਾਂ ਦਾ ਕਿੱਦਾਂ ਉਹ ਉਹਨਾਂ ਦਾ ਸਾਹਮਣਾ ਕਰਦੀ ਹੈ, ਕਿਵੇਂ ਉਹਨਾਂ ਨੂੰ ਹੈਂਡਲ ਕਰਦੀ ਹੈ ਸਾਰੀਆਂ ਚੀਜ਼ਾਂ ਨੂੰ। ਬਹੁਤ ਸੋਹਣਾ ਕਰੈਕਟਰ ਹੈ।
ਮਤਲਬ ਕਾਫੀ ਸਾਰੇ ਸ਼ੇਡਸ ਦੇਖਣ ਨੂੰ ਮਿਲਣਗੇ ਤੁਹਾਡੇ।
ਬਹੁਤ ਸਾਰੇ ਸ਼ੇਡਸ ਨੇ, ਹਾਂ, ਬਹੁਤ ਸਾਰੇ ਸ਼ੇਡਸ ਨੇ, ਹਾਂ।
ਅ, ਇੰਨੀ ਸਟਾਰ ਕਾਸਟ ਹੈਗੀ ਹੈ ਨਾ, ਵਿਮਨ ਓਰੀਐਂਟਡ ਮੂਵੀ ਹੈ, ਕਿਤੇ ਨਾ ਕਿਤੇ ਮਤਲਬ ਜਦੋਂ ਇੱਦਾਂ ਦੀ ਸਟੋਰੀਜ਼ ਆਉਂਦੀ ਹੈ ਉਹ ਹੁਣ ਡਰ ਲੱਗਦਾ ਕਿ ਹਾਂ ਮੇਰਾ ਕਰੈਕਟਰ ਓਵਰ ਸ਼ੈਡੋ ਨਾ ਹੋ ਜਾਏ ਜਾਂ ਮੈਂ ਓਵਰ ਨਾ ਕਰ ਜਾਂ ਇਸ ਚੀਜ਼ ਨੂੰ ਲੈ ਕੇ।
ਹੂੰ ਨਹੀਂ, ਮੈਨੂੰ ਲੱਗਦਾ ਹੁੰਦਾ ਹੈ ਕਿ ਜਦੋਂ ਤੁਸੀਂ ਆਪਣੇ ਕਰੈਕਟਰ ਨੂੰ ਇੱਕ ਵਾਰੀ ਆਪਣੇ ਅੰਦਰ ਵਸਾ ਲਿਆ ਨਾ, ਫਿਰ ਤੁਸੀਂ ਉਵੇਂ ਦੀ ਬਣ ਜਾਂਦੇ ਹੁੰਦੇ ਹੋ। ਫਿਰ ਓਵਰ ਹੋਣ ਦੀ ਜਾਂ ਕਿਉਂਕਿ ਓਵਰ ਹੋਣ ਵਾਲੀ ਦਾ ਕੋਈ ਸ਼ਾਇਦ ਮੇਬੀ ਮੈਂ ਮੈਨੂੰ ਲੱਗਦਾ ਓਵਰ ਹੋਣ ਵਾਲੀ ਕੋਈ ਚੀਜ਼ ਨਹੀਂ ਹੁੰਦੀ। ਬਸ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਨਿਭਾ ਦਿਓ, ਉਹ ਲੋਕਾਂ ਨੂੰ ਪਸੰਦ ਆ ਜਾਵੇ, ਲੋਕ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਨਾ, ਬਸ ਉਹ ਤੁਸੀਂ ਉਹ ਲੋਕਾਂ ਨੂੰ ਸਮਝ ਆ ਜਾਵੇ, ਬਸ that's it.
Woman oriented movie ਹੈ ਤੇ ਕਹਿੰਦੇ ਨੇ ਕਿ ਕੁੜੀਆਂ ਕੁੜੀਆਂ ਨੂੰ ਅੱਗੇ ਨਹੀਂ ਵਧਣ ਦਿੰਦੀਆਂ, ਤੁਸੀਂ ਇਸ ਗੱਲ 'ਚ ਕਿੰਨਾ ਕੁ ਬਿਲੀਵ ਕਰਦੇ ਹੋ?
ਮੈਂ ਤੇ ਸੀਰੀਅਸਲੀ ਮੈਂ ਆਪਣੀ ਪਰਸਨਲ ਲਾਈਫ ਦੇ ਵਿੱਚ ਵੀ ਇਹ ਗੱਲ 'ਤੇ ਬਿਲਕੁਲ ਬਿਲੀਵ ਨਹੀਂ ਕਰਦੀ। ਹੁਣ ਮੈਂ ਜਿੱਦਾਂ ਮੇਰੇ ਮਦਰ ਹੈ ਨਾ, ਚਲੋ ਮਦਰ ਮੇਰੇ ਬਹੁਤ ਸਪੋਰਟਿਵ ਨੇ ਹੈ ਨਾ, ਬਾਕੀ ਮੇਰੀ ਸਿਸਟਰਸ, ਮੇਰੇ ਫਰੈਂਡ ਸਰਕਲ ਬਹੁਤ ਸਪੋਰਟਿਵ ਹੈ ਮੇਰਾ, ਈਵਨ ਗਰਲਸ ਮੇਰੀਆਂ ਫਰੈਂਡ ਨੇ, ਉਹ ਬਹੁਤ ਸਪੋਰਟਿਵ ਨੇ। ਮੈਨੂੰ ਕਦੇ ਵੀ ਨਹੀਂ ਲੱਗਿਆ ਵੀ ਕੁੜੀਆਂ ਕੁੜੀਆਂ ਨੂੰ ਨਹੀਂ ਅੱਗੇ ਵਧਣ ਦਿੰਦੀਆਂ। ਹੁਣ ਤੁਸੀਂ ਦੇਖੋ ਸਾਡੇ ਪ੍ਰੋਡਿਊਸਰ ਮੈਮ, ਉਹ ਵੀ ਫੀਮੇਲ ਹੀ ਨੇ ਹੈ ਨਾ, ਅਤੇ ਐਵੇਂ ਮੈਂ ਇਹ ਚੀਜ਼ ਨਾਲ ਇਹ ਬਿਲੀਵ ਨਹੀਂ ਕਰਦੀ ਇਸ ਚੀਜ਼ ਦੇ ਵਿੱਚ।
ਫੀਮੇਲ ਹੈ ਜੀ। ਅੱਛਾ, ਜਦ ਤੁਸੀਂ ਪ੍ਰੋਡਿਊਸਰ ਨੂੰ ਮਤਲਬ ਫਸਟ ਟਾਈਮ ਮਿਲੇ, ਬੰਬੇ ਤੋਂ ਆਏ ਹੈ ਨਾ, ਸਪੈਸ਼ਲ ਇੱਥੇ ਫਿਲਮ ਪ੍ਰੋਡਿਊਸ ਕਰ ਰਹੇ, ਪੰਜਾਬੀ ਇੰਡਸਟਰੀ 'ਚ ਉਹਨਾਂ ਦਾ ਵੀ ਡੈਬਿਊ ਹੈ, ਉਹਨਾਂ ਬਾਰੇ ਕੀ ਕਹੋਗੇ? ਜਦੋਂ ਉਹਨਾਂ ਨੂੰ ਮਿਲੇ ਕੀ ਤੁਹਾਡੀ ਕੀ ਸੋਚ ਸੀ ਉਹਨਾਂ ਨੂੰ ਲੈ ਕੇ ਸਭ ਤੋਂ ਪਹਿਲਾਂ?
ਮੈਮ ਨੂੰ ਜਦੋਂ ਮੈਂ ਪਹਿਲੀ ਵਾਰੀ ਮਿਲੀ, ਮੈਮ ਬਹੁਤ ਨਾਈਸ ਨੇ। ਮਤਲਬ ਮੈਨੂੰ ਇਹੀ ਲੱਗਿਆ ਕਿ ਸ਼ਾਇਦ ਉਹਨਾਂ ਨੇ ਉਹ ਚੀਜ਼ਾਂ ਦੇਖੀਆਂ ਹੋਈਆਂ ਨੇ, ਕਿਉਂਕਿ ਕਈ ਚੀਜ਼ਾਂ ਬਾਹਰ ਨਹੀਂ ਨਿਕਲ ਕੇ ਆਉਂਦੀਆਂ ਹੈ ਨਾ। ਉਹਨਾਂ ਨੇ ਉਹ ਚੀਜ਼ਾਂ ਦੇਖੀਆਂ ਹੋਈਆਂ ਨੇ, ਬਟ ਉਹ ਖੁਦ ਵੀ ਚਾਹੁੰਦੇ ਨੇ ਕਿ ਉਹ ਚੀਜ਼ਾਂ ਬਾਹਰ ਆਉਣ, ਲੋਕ ਦੇਖਣ ਕਿ ਕੀ ਸਟਰਗਲ ਹੈ ਵੂਮਨ ਦੀ ਲਾਈਫ ਦਾ।
ਹਰ ਕੁੜੀ ਆਪਣੀ ਜ਼ਿੰਦਗੀ 'ਚ ਬਹੁਤ ਸਟਰਗਲ ਕਰਦੀ ਹੈ, ਆਮ ਸ਼ੋਰ ਤੁਸੀਂ ਵੀ ਕੀਤਾ ਹੋਏਗਾ ਹੈ ਨਾ, ਜਦੋਂ ਇੰਡਸਟਰੀ ਦੇ ਵਿੱਚ ਆਏ ਤੁਸੀਂ, ਮੂਵੀਜ਼ ਦੇ ਵਿੱਚ ਵੀ ਕੰਮ ਕੀਤਾ, ਤੇ ਆਪਣੀ ਇੰਡਸਟਰੀ ਚਾਹੇ ਬਾਲੀਵੁੱਡ ਹੈ, ਪੰਜਾਬੀ ਹੈ, ਜਿਹੜੀ ਮਰਜ਼ੀ ਹੈ, ਹੈ ਨਾ, ਬਦਨਾਮ ਹੈ ਕਿ ਇੱਥੇ ਕੰਪਰੋਮਾਈਜ਼ ਕੀਤੇ ਬਿਨਾਂ ਕੰਮ ਨਹੀਂ ਮਿਲਦਾ। ਤੁਸੀਂ ਇਸ ਗੱਲ 'ਚ ਕਿੰਨਾ ਕੁ ਬਿਲੀਵ ਕਰਦੇ ਹੋ?
ਨਹੀਂ, ਮੈਂ ਇਸ ਗੱਲ 'ਚ ਬਿਲਕੁਲ ਵੀ ਬਿਲੀਵ ਨਹੀਂ ਕਰਦੀ। ਕਿਉਂ? ਕਿਉਂਕਿ ਮੈਨੂੰ ਲੱਗਦਾ ਹੁੰਦਾ ਤੁਹਾਡੇ 'ਤੇ ਡਿਪੈਂਡ ਹੈ, ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਕੰਪਰੋਮਾਈਜ਼ ਵਾਲੀਆਂ ਚੀਜ਼ਾਂ ਜਾਂ ਹੋਰ ਤੁਸੀਂ ਕੰਪਰੋਮਾਈਜ਼ ਕਰਕੇ ਅੱਗੇ ਆਉਣਾ ਆ ਜਾਂ ਤੁਸੀਂ ਆਪਣੇ ਦਮ 'ਤੇ ਆਉਣਾ। ਮੈਨੂੰ ਲੱਗਦਾ ਤੁਹਾਨੂੰ ਆਪਣੇ ਟੈਲੈਂਟ 'ਤੇ ਯਕੀਨ ਹੋਣਾ ਚਾਹੀਦਾ। ਤੁਹਾਨੂੰ ਆਪਣੇ ਟੈਲੈਂਟ 'ਤੇ ਜਦੋਂ ਟਰਸਟ ਆ ਨਾ, ਤੁਸੀਂ ਇੱਥੇ ਬੈਠੇ ਹੋਵੋਗੇ ਨਾ, ਤੁਹਾਨੂੰ ਖੁਦ ਨੂੰ ਆਫਰਸ ਆਉਣਗੀਆਂ ਕਿ ਮੈਮ ਆਹ ਕਰੈਕਟਰ ਆ ਤੁਹਾਡੇ ਲਈ, ਤੁਸੀਂ ਕਰੋਗੇ? ਨਾਲੇ ਬਿਲਕੁਲ ਇੰਨੇ ਰਿਸਪੈਕਟਲੀ ਆ ਕੇ ਸਾਰੇ ਜਣੇ ਤੁਹਾਡੇ ਨਾਲ ਗੱਲ ਕਰਨਗੇ। ਜਦੋਂ ਤੁਹਾਨੂੰ ਖੁਦ 'ਤੇ ਨਹੀਂ ਯਕੀਨ ਹੈਗਾ, ਫਿਰ ਤੁਸੀਂ ਇਹ ਚੀਜ਼ਾਂ ਕਰਕੇ ਅੱਗੇ ਆਉਂਗੇ, ਮੈਨੂੰ ਲੱਗਦਾ ਫਿਰ ਉਹ ਨਹੀਂ, ਤੁਸੀਂ ਇੱਕ ਵਾਰੀ ਆ ਜਾਓਗੇ, ਦੋ ਵਾਰ ਆ ਜਾਓਗੇ, ਫਿਰ ਉਸ ਤੋਂ ਬਾਅਦ ਤੁਸੀਂ ਲੰਬੀ ਰੇਸ ਦੇ ਘੋੜੇ ਨਹੀਂ ਨਾ ਬਣ ਸਕਦੇ ਇੱਦਾਂ। ਜਦੋਂ ਤੁਹਾਡੇ 'ਚ ਟੈਲੈਂਟ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਇਸ ਚੀਜ਼ ਦੇ ਕਾਬਿਲ ਹਾਂ ਯਾਰ, ਮੇਰੇ 'ਚ ਟੈਲੈਂਟ ਹੈ, ਫਿਰ ਤੁਹਾਨੂੰ ਕੋਈ ਵੀ ਮੈਨੂੰ ਲੱਗਦਾ ਕੰਪਰੋਮਾਈਜ਼ ਜਾਂ ਬਾਕੀ ਸਭ ਚੀਜ਼ਾਂ ਵਿੱਚ ਟਰਸਟ ਨਹੀਂ ਹੋਣਾ ਚਾਹੀਦਾ।
ਚੰਦਨ ਨੂੰ ਕਿੰਨਾ ਕੁ ਫੈਮਿਲੀ ਵੱਲੋਂ ਕਿੰਨਾ ਕੁ ਸਪੋਰਟ ਰਿਹਾ?
ਨਹੀਂ, ਮੇਰੀ ਫੈਮਿਲੀ ਪੂਰੀ ਸਪੋਰਟਿਵ ਹੈ, ਸਪੈਸ਼ਲੀ ਮੇਰੇ ਮੋਮ ਬਹੁਤ ਸਪੋਰਟਿਵ ਨੇ।
ਜੀ, ਅਗਰ ਤੁਹਾਡੀ ਇਸ Web Series ਦੀ ਗੱਲ ਕਰੀ ਜਾਏ ਫਸਲ ਦੇ, ਤਾਂ ਪੋਸਟਰ ਹੈ ਨਾ ਲਾਂਚ ਤੇ ਸਾਰੇ ਜਾਣੇ ਇਕੱਠੇ ਹੋਏ ਆ, ਰਫਲ ਤੇ ਫਸਲ ਦਿਖਾਈ ਗਈ ਹੈ। ਤੁਸੀਂ ਇਹ ਜਦੋਂ ਪਹਿਲੀ ਵਾਰ ਦੇਖਿਆ ਪੋਸਟਰ, ਕੀ ਚੀਜ਼ ਮਾਈਂਡ ਦੇ ਵਿੱਚ ਆਈ?
ਜਦੋਂ ਐਕਚੁਅਲੀ ਮੈਂ ਪੋਸਟਰ ਦੇਖਿਆ ਨਾ, ਮੈਨੂੰ ਮੇਰੇ ਮਾਇੰਡ ਦੇ ਵਿੱਚ ਇਹੀ ਚੀਜ਼ ਆਈ ਕਿ ਸਟਰੋਂਗ ਵੂਮਨ ਹੈ, ਰਫਲ ਉਹਦੇ ਹੱਥ 'ਚ ਹੋਏਗੀ ਅਤੇ ਆਪਣੀ ਫਸਲ ਲਈ ਲੜ ਰਹੀ ਹੋਏਗੀ, ਬਸ ਮੇਰੇ ਇਹੀ ਮਾਇੰਡ 'ਚ ਆਇਆ ਸੀਗਾ।
ਤੇ ਤੁਸੀਂ ਕਿੰਨੇ ਕੁ ਸਟਰੋਂਗ ਹੋ?
ਬਟ ਮੈਂ ਬਹੁਤ ਸਟਰੋਂਗ ਹਾਂ। ਮੈਨੂੰ ਮੈਨੂੰ ਮੇਰੇ ਮੇਰੀ ਮੋਮ ਬਹੁਤ ਸਟਰੋਂਗ ਨੇ, ਉਹਨਾਂ ਨੇ ਮੈਨੂੰ ਸਟਰੋਂਗ ਬਣਾਇਆ। ਮੈਨੂੰ ਇਹ ਲੱਗਦਾ ਹੈ ਕਿ ਇੱਕ ਮੇਰਾ ਫੈਮਿਲੀ ਬੈਕਗਰਾਊਂਡ ਬਿਲਕੁਲ ਵੀ ਮਤਲਬ ਇਹ ਇੰਡਸਟਰੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ ਉਹਨਾਂ ਦਾ, ਹੈ ਨਾ। ਮੈਂ ਜ਼ੀਰੋ ਤੋਂ ਲੈ ਕੇ ਸ਼ੁਰੂ ਕੀਤਾ ਆ, ਜ਼ੀਰੋ ਤੋਂ ਲੈ ਕੇ ਆਪਣੇ ਮਤਲਬ ਖੁਦ ਆਡੀਸ਼ਨਸ ਦੇ ਕੇ ਮੈਂ ਅੱਗੇ ਆਈ ਹਾਂ। ਮੈਂ ਨਾ ਕਿਸੇ ਨੂੰ ਕਦੀ ਸਿਫਾਰਿਸ਼, ਕੁਛ ਵੀ ਨਹੀਂ। ਈਵਨ ਅੱਜ ਵੀ ਮੈਨੂੰ ਮੇਰੇ ਕੰਮ ਕਰਕੇ ਹੀ ਕਾਲ ਆਉਂਦੀ ਆ, ਨਾ ਕਿ ਕਿਸੇ ਨੇ ਕੋਈ ਸਿਫਾਰਿਸ਼ ਕਰਤੀ ਕਿ ਚੰਦਨ ਨੂੰ ਲੈ ਲਓ ਜਾਂ ਨਹੀਂ। ਜੇ ਮੈਨੂੰ ਕੋਈ ਕਰੈਕਟਰ ਪਸੰਦ ਹੈ, ਜੇ ਮੈਨੂੰ ਲੱਗਦਾ ਹੈ ਕਿ ਮੇਰੇ ਲਈ ਹੈ ਉਹ ਚੀਜ਼, ਮੈਂ ਤਾਂ ਯੈਸ ਕਰਦੀ ਹਾਂ। ਮੈਨੂੰ ਐਂ ਲੱਗਦਾ, ਮੈਨੂੰ ਖੁਦ ਨੂੰ ਲੱਗਦਾ ਹੈ ਕਿ ਹਾਂ, ਮੈਂ ਬਹੁਤ ਸਟਰੋਂਗ ਹਾਂ, ਮੈਂ ਬਹੁਤ ਕੁਛ ਕਰ ਸਕਦੀ ਹਾਂ, ਬਹੁਤ ਸਟਰੋਂਗ।
ਜੀ ਬਿਲਕੁਲ। ਤੇ ਇਸ Web Series ਦੇ ਆਡੀਸ਼ਨ ਕਿਹੋ ਜਿਹੇ ਰਹੇ, ਕੀ ਮਤਲਬ ਕਿਹੜੇ ਡਾਇਲੌਗਸ ਬੋਲੇ, ਕੀ ਐਕਟ ਕੀਤਾ, ਮੈਂ ਜ਼ਰੂਰ ਜਾਣਨਾ ਚਾਹੂੰਗੀ ਤੁਹਾਡੇ ਕੋਲ।
ਹੂੰ ਇਸ Web Series ਦੇ ਵੀ ਮੈਂ ਆਡੀਸ਼ਨਸ ਦਿੱਤੇ ਨੇ। ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਆਡੀਸ਼ਨ ਵੀ ਜ਼ਰੂਰੀ ਨੇ, ਕਿਉਂਕਿ ਤੁਹਾਨੂੰ ਵੀ ਪਤਾ ਲੱਗ ਜਾਂਦਾ ਕਿ ਤੁਸੀਂ ਫਿੱਟ ਹੋ ਰਹੇ ਹੋ ਇਹਦੇ ਵਿੱਚ ਕਿ ਨਹੀਂ। ਕਿਉਂਕਿ ਨਿਭਾਉਣਾ ਕਹਿੰਦੇ ਹੁੰਦੇ ਨਾ, ਕਿਰਦਾਰ ਨਿਭਾਉਣਾ ਬਹੁਤ ਜ਼ਰੂਰੀ ਹੁੰਦਾ ਆ, ਕਿਰਦਾਰ ਨਾਲ ਮੈਚ ਕਰਦੇ ਹੋਣੇ ਚਾਹੀਦੇ ਹੋ ਤੁਸੀਂ। ਇਹਦਾ ਆਡੀਸ਼ਨ ਐਕਚੁਅਲੀ ਮੈਂ ਫੋਨ 'ਤੇ ਹੀ ਬਣਾ ਕੇ ਭੇਜਿਆ ਸੀਗਾ।
ਕੀ ਬੋਲਿਆ ਸੀ, ਕੀ ਡਾਇਲੌਗ ਸੀ?
ਉਹਦੇ ਵਿੱਚ ਇਹ ਡਾਇਲੋਗ ਸੀਗਾ ਕਿ ਜਦੋਂ ਕੋਈ ਜਵਾਨ ਔਰਤ ਵਿਧਵਾ ਹੁੰਦੀ ਹੈ ਨਾ, ਤਾਂ ਉਹਦੇ 'ਤੇ ਕੁਝ ਲੋਕ ਉਹਨੂੰ ਸ਼ਾਮਲਾਟ ਦੀ ਜ਼ਮੀਨ ਸਮਝ ਕੇ ਵਾਹੁਣਾ ਚਾਹੁੰਦੇ ਨੇ ਅਤੇ ਕੁਝ ਲੋਕ ਉਹਦੇ 'ਤੇ ਗੰਦ ਸੁੱਟਣਾ ਆਪਣਾ ਹੱਕ ਸਮਝਦੇ ਨੇ। ਬਹੁਤ ਸੋਹਣਾ ਸੀਗਾ ਡਾਇਲੋਗ।
ਡਾਇਲੌਗ ਲਾਈਨ ਬਹੁਤ ਸੋਹਣੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸਿਲੈਕਟ ਹੋ ਗਏ, ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਆਪਣੀ ਫੈਮਿਲੀ ਚੋਂ?
ਸਭ ਤੋਂ ਪਹਿਲਾਂ ਉਹੀ ਮੇਰੇ ਮੰਮਾ ਹੀ ਮੇਰੇ ਦਿਲ ਦੇ ਬਹੁਤ ਕਰੀਬ ਨੇ, ਮੈਂ ਉਹਨਾਂ ਨੂੰ ਹੀ ਦੱਸਦੀ ਹੁੰਦੀ ਹਾਂ ਸਾਰੀਆਂ ਚੀਜ਼ਾਂ।
ਜ਼ਿਆਦਾ ਮਦਰ ਦੇ ਨਾਲ ਕਲੋਜ਼।
ਹਾਂ।
ਤੇ ਮੈਂ ਚੰਦਨ ਜਾਣਨਾ ਚਾਹੁੰਦੀ ਹਾਂ, ਇੰਡਸਟਰੀ 'ਚ ਤੁਸੀਂ ਹਨਾ ਹੋਰ ਵੀ ਆਰਟਿਸਟ ਦੇ ਨਾਲ ਕੰਮ ਕੀਤਾ, ਐਕਸਪੀਰੀਅੰਸ ਕਿਹੋ ਜਿਹਾ ਸੀ ਉਹਨਾਂ ਦੇ ਨਾਲ ਕੰਮ ਕਰਨ ਦਾ?
ਬਹੁਤ ਅੱਛਾ ਐਕਸਪੀਰੀਅੰਸ ਰਿਹਾ, ਸਭ ਨਾਲ ਹੀ ਬਹੁਤ ਅੱਛਾ ਰਿਹਾ। ਮੈਨੂੰ ਲੱਗਦਾ ਹੈ ਕਿ ਸਾ ਸਾਡੀ ਇੰਡਸਟਰੀ ਵਿੱਚ ਮਤਲਬ ਬੋਲੀਆਂ ਜਾਂਦੀਆਂ ਨੇ ਇਹ ਚੀਜ਼ਾਂ ਕਿ ਨਹੀਂ ਇੱਦਾਂ ਨਹੀਂ ਹੈ, ਰਿਸਪੈਕਟ ਨਹੀਂ ਕਰਦੇ ਉਹ, ਮੈਨੂੰ ਲੱਗਦਾ ਬਹੁਤ ਰਿਸਪੈਕਟ ਕਰਦੇ ਨੇ। ਬਹੁਤ ਵਧੀਆ ਸੈੱਟ 'ਤੇ ਬਹੁਤ ਅੱਛਾ ਮਾਹੌਲ ਹੁੰਦਾ ਆ, ਹੈ ਨਾ। ਤੁਹਾਨੂੰ ਪੂਰਾ ਸੇਫ ਫੀਲ ਕਰਵਾਇਆ ਜਾਂਦਾ ਹੈ ਨਾ। ਤੁਹਾਡੀਆਂ ਨੀਡਸ ਜੋ ਵੀ, ਤੁਸੀਂ ਖਾਣਾ ਪੀਣਾ ਸਭ ਕੁਝ ਤੁਹਾਨੂੰ ਹਾਜ਼ਰ ਹੁੰਦਾ ਆ। ਬਹੁਤ ਵਧੀਆ ਬਿਹੇਵੀਅਰ ਹੁੰਦਾ ਮੇਰੇ ਨਾਲ ਸੈੱਟ 'ਤੇ।
ਜੀ, ਤੇ ਕਿਹੜੀਆਂ ਉਹ ਚੀਜ਼ਾਂ ਜਿਹੜੀ ਤੁਸੀਂ ਚਾਹੁੰਦੇ ਹੋ ਇੰਡਸਟਰੀ 'ਚ ਚੇਂਜ ਹੋ ਜਾਣ?
ਹਾਂ, ਸਭ ਤੋਂ ਪਹਿਲੇ ਮੈਂ ਇੱਕ ਚੀਜ਼ 'ਤੇ ਮੈਂ ਬਹੁਤ ਹੀ ਦਿਲੋਂ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਜਦੋਂ ਹੁਣ ਮੰਨ ਲਓ ਕਿ ਮੈਨੂੰ ਮੇਰੇ ਲਈ ਕਰੈਕਟਰ ਲਿਖਿਆ ਕਿਸੇ ਨੇ, ਬਟ ਮੈਨੂੰ ਤਿਆਰੀ ਕਰਨ ਲਈ, ਆਰਟਿਸਟ ਨੂੰ ਤਿਆਰੀ ਕਰਨ ਦਾ ਟਾਈਮ ਜ਼ਰੂਰ ਦੇਣਾ ਚਾਹੀਦਾ। ਇਹ ਨਹੀਂ ਆ ਕਿ ਤੁਸੀਂ ਅੱਜ ਕਾਲ ਕਰ ਰਹੇ ਹੋ, ਇਹ ਕਹਿ ਰਹੇ ਹੋ ਕਿ ਪਰਸੋਂ ਤੋਂ ਜਾਂ ਕੱਲ੍ਹ ਤੋਂ ਸ਼ੂਟ ਹੈ। ਨੋ, ਤਿਆਰੀ ਕਰਨ ਦਾ, ਹਾਂ, ਹੋਮਵਰਕ ਕਰਨ ਦਾ ਟਾਈਮ, ਪਲੀਜ਼ ਪਲੀਜ਼ ਹੋਮਵਰਕ ਕਰਨ ਦਾ ਟਾਈਮ ਜ਼ਰੂਰ ਦਿਆ ਕਰੋ।
ਉਹਦੇ ਲਈ ਹੋਮਵਰਕ।
ਜਦੋਂ ਅਸੀਂ ਹੋਮਵਰਕ ਕਰਕੇ ਤਿਆਰੀ ਕਰਕੇ ਆਵਾਂਗੇ ਤਾਂ ਅਸੀਂ ਪਰਫੋਰਮ ਵੀ ਬਹੁਤ ਜ਼ਿਆਦਾ ਅੱਛਾ ਕਰ ਸਕਦੇ ਹਾਂ, ਬਹੁਤ ਵਧੀਆ ਪਰਫੋਰਮ ਕਰ ਸਕਦੇ ਹਾਂ। ਸਾਨੂੰ ਵੇਰੀਏਸ਼ਨਸ ਲੈ ਕੇ ਆ ਸਕਦੇ ਹਾਂ ਆਪਣੇ ਆਪ 'ਚ। ਸਾਡੇ ਕੋਲ ਮਤਲਬ ਟਾਈਮ ਹੁੰਦਾ ਹੈ ਕਿ ਤਿਆਰੀ ਕਰ ਸਕੀਏ ਅਸੀਂ, ਹੈ ਨਾ।
ਤੇ ਫਸਲ ਲਈ ਕਿੰਨਾ ਕੁ ਹੋਮਵਰਕ ਕਰ ਲਿਆ?
ਫਸਲ ਲਈ ਹੋਮਵਰਕ ਚੱਲ ਰਿਹਾ ਆ, ਕਿਉਂਕਿ ਮੇਰਾ ਕਰੈਕਟਰ ਇੱਦਾਂ ਦਾ ਹੈ ਕਿ ਉਹ ਟਰੈਕਟਰ ਚਲਾ ਰਹੀ ਹੈ, ਬਾਈਕ ਚਲਾ ਰਹੀ ਹੈ, ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ।
ਹਾਂ, ਤਾਂ ਪਹਿਲਾਂ ਕਦੇ ਚਲਾਇਆ ਟਰੈਕਟਰ, ਬਾਈਕ?
ਨਹੀਂ, ਪਹਿਲੇ ਬਾਈਕ ਥੋੜ੍ਹਾ ਬਹੁਤਾ ਚਲਾਇਆ ਸੀ, ਬਟ ਹੁਣ ਮੈਂ ਦੁਬਾਰਾ ਚਲਾਉਣਾ ਸਿੱਖ ਰਹੀ ਹਾਂ।
ਤੇ ਔਖਾ ਲੱਗਦਾ ਕਿ ਨਹੀਂ, ਬਸ ਔਖਾ ਹੀ ਹੈ?
ਨਹੀਂ, ਠੀਕ ਹੈ, ਹਾਂ, ਉਹੀ ਚੀਜ਼ ਆ ਕਿ ਔਖਾ ਤਾਂ ਹੁਣ ਦੇਖੋ ਬਾਈਕ, ਹਾਂ, ਨਹੀਂ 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 ਡਿੱਗੀ ਤਾਂ ਨਹੀਂ ਹਾਲੇ ਫਿਲਹਾਲ, ਟਰੈਕਟਰ ਟਰੂਕਟਰ ਹਜੇ ਚਲਾਉਣਾ ਸਿੱਖ ਰਹੀ ਹਾਂ।
ਡਿੱਗੇ ਡੁੱਗੇ ਤਾਂ ਨਹੀਂ? ਜੀ, ਤੇ ਹੋਰ ਕੀ ਮਤਲਬ ਵੱਖਰਾ ਇਸ Web Series 'ਚ ਦੇਖਣ ਨੂੰ ਮਿਲੇਗਾ ਜੋ ਹੁਣ ਤੱਕ ਕਿਸੇ ਨੂੰ ਨਹੀਂ ਪਤਾ?
ਹੂੰ ਕਿਉਂਕਿ ਅ, ਜਦੋਂ ਤੁਸੀਂ ਦੇਖਦੇ ਹੋ ਨਾ, ਅ, ਕਈ ਵਾਰੀ ਇੱਦਾਂ ਹੁੰਦਾ ਹੈ ਕਿ ਘਰ ਦੇ ਵਿੱਚ ਇੱਕ ਜਿਹੜੀ ਵਿਧਵਾ ਔਰਤ ਹੁੰਦੀ ਹੈ ਨਾ, ਉਹਦੇ ਨਾਲ ਬਹੁਤ ਕੁਛ ਹੁੰਦਾ ਆ। ਜਿਹੜੇ ਹੋਰ ਮਤਲਬ ਜੈਂਟਸ ਹੁੰਦੇ ਆ ਘਰ 'ਚ ਹੈ ਨਾ, ਅਤੇ ਉਹ ਚੁੱਪ ਰਹਿ ਜਾਂਦੀਆਂ ਨੇ ਕਿ ਬਦਨਾਮੀ ਨਾ ਹੋ ਜੇ ਹੈ ਨਾ, ਕਿ ਨਹੀਂ ਯਾਰ ਛੱਡ ਪਰੇ, ਇਗਨੋਰ ਕਰ, ਬਦਨਾਮੀ ਨਾ ਹੋ ਜੇ। ਬਟ ਇਹਦੇ ਵਿੱਚ ਕੀ ਆ, ਉਹ ਇਗਨੋਰ ਨਹੀਂ ਕਰਦੀ, ਉਹ ਸਾਹਮਣਾ ਕਰਦੀ ਆ, ਜਵਾਬ ਦਿੰਦੀ ਆ ਉਹ।
ਜਵਾਬ ਦਿੰਦੀ ਜੀ ਹਨਾ। ਪਰਫਾਰਮੈਂਸ ਅਸੀਂ ਤੁਹਾਡੀ Web Series 'ਚ ਦੇਖ ਲਵਾਂਗੇ ਹਨਾ, ਸ਼ੂਟ ਇਹਦਾ ਸ਼ੁਰੂ ਹੋਣ ਵਾਲਾ। ਵੈਸੇ ਮੈਂ ਪਰਸਨਲੀ ਜਾਣਨਾ ਚਾਹੁੰਦੀ ਤੁਹਾਡਾ ਕਿਸ ਕਿਸ ਚੀਜ਼ ਦੇ ਵਿੱਚ ਇੰਟਰਸਟ ਹੈ, ਮਿਊਜ਼ਿਕ ਕਿਹੋ ਜਿਹਾ ਸੁਣਦੇ ਹੋ, ਕਿਹੜੇ ਸਿੰਗਰ ਨੂੰ ਫੋਲੋ ਕਰਦੇ ਹੋ?
ਹੂੰ ਮੈਂ ਐਕਚੁਅਲੀ ਹੁਣ ਮੈਂ ਖੁਦ ਵੀ ਐਜ਼ ਐਨ ਸਿੰਗਰ ਵੀ ਆ ਰਹੀ ਹਾਂ, ਅਤੇ ਬਸ ਹੁਣ ਅਗਲੇ ਆਉਣ ਵਾਲੇ ਪ੍ਰੋਜੈਕਟ ਮੇਰੇ ਗਾਣੇ ਹੋਣਗੇ, ਖੁਦ ਦੇ ਹੀ ਸੌਂਗਸ ਕਰਨੇ ਆ ਮੈਂ।
ਵਾਓ, ਮੈਂ ਵੀ ਗਾਣਾ ਸੁਣਨਾ ਚਾਹੂੰਗੀ।
ਓ ਮਾਈ ਗੋਡ। ਜਦੋਂ ਕੋਈ ਕਹਿੰਦਾ ਨਾ ਕਿ ਗਾਣਾ ਸੁਣਾਓ, ਉਦੋਂ ਸੱਚੀ ਗਾਣਾ ਯਾਦ ਨਹੀਂ ਆਉਂਦਾ।
ਕੋਈ ਵੀ ਕੋਈ ਵੀ ਰੀਸੈਂਟ ਜਿਹੜਾ ਤੁਸੀਂ ਸੁਣਿਆ ਹੋਵੇ ਜਾਂ ਤੁਹਾਡੀ ਪਲੇਲਿਸਟ 'ਚ ਹੋਵੇ, ਦੇਖ ਕੇ ਦੱਸ ਦਿਓ।
ਹਾਂ, ਮੈਂ ਜ਼ਰੂਰ ਸੁਣਾਉਂਗੀ। ਇੱਕ ਮਿੰਟ, ਮੈਨੂੰ ਦੇਖਣਾ ਹੀ ਪੈਣਾ, ਯਾਦ ਨਹੀਂ ਆ ਰਿਹਾ।
ਜਦੋਂ ਕੋਈ ਪੁੱਛ ਲੈਂਦਾ ਉਦੋਂ ਸਪੈਸ਼ਲ ਯਾਦ ਨਹੀਂ ਆਉਂਦਾ।
ਬਿਲਕੁਲ, ਹੁਣ ਨੈਟ ਵੀ ਨਹੀਂ ਚੱਲ ਰਿਹਾ ਐਕਚੁਅਲੀ। ਚਲੋ ਮੈਂ ਕੁਝ ਸੁਣਾ ਦਿੰਦੀ ਹਾਂ ਤੁਹਾਨੂੰ ਇੱਦਾਂ ਹੀ।
ਬੱਤੀਆਂ ਬੁਝਾਈ ਰੱਖਦੀ ਵੇ, ਬੱਤੀਆਂ ਬੁਝਾਈ ਰੱਖਦੀ ਵੇ, ਦੀਵਾ ਬਲੇ ਸਾਰੀ ਰਾਤ ਮੇਰੇ ਹਾਣੀਆਂ, ਦੀਵਾ ਬਲੇ ਸਾਰੀ ਰਾਤ। ਕਾਹਨੂੰ ਮੈਨੂੰ ਤੰਗ ਕਰਨਾ ਏ ਵੇ, ਕਾਹਨੂੰ ਮੈਨੂੰ ਤੰਗ ਕਰਨਾ ਏ, ਤੱਕਾਂ ਰਸਤਾ ਮੈਂ ਸਾਰੀ ਸਾਰੀ ਰਾਤ ਮੇਰੇ ਹਾਣੀਆਂ, ਦੱਸੇ ਨਾ ਦਿਲ ਵਾਲੀ ਬਾਤ। ਬੱਤੀਆਂ ਬੁਝਾਈ ਰੱਖਦੀ ਵੇ, ਬੱਤੀਆਂ ਬੁਝਾਈ ਰੱਖਦੀ।
ਵਾਹ, ਬਹੁਤ ਸੋਹਣਾ ਗਾ ਰਹੇ ਹੋ। ਮਤਲਬ ਐਕਟਰੈਸ ਤਾਂ ਤੁਸੀਂ ਛਾ ਗਏ ਹੋ, ਹੁਣ ਤਾਂ ਸਿੰਗਰ ਬਣ ਗਏ, ਸਾਰੇ ਦਾ ਦਿਲ ਜਿੱਤਣਾ।
ਹਾਂ ਹਾਂ, ਬਿਲਕੁਲ।
ਸਿੰਗਰ ਨੂੰ ਕਿਹੜੇ ਫੋਲੋ ਕਰਦੇ ਹੋ ਵੈਸੇ?
ਮੈਂ ਐਕਚੁਅਲੀ ਸਿੰਗਿੰਗ ਪਸੰਦ ਕਰਦੀ ਹਾਂ ਸਰਤਾਜ ਜੀ ਦੀ, ਜਿੱਦਾਂ ਉਹ ਲਿਖਦੇ ਨੇ, ਸਪੈਸ਼ਲੀ ਮੈਨੂੰ ਉਹਨਾਂ ਦੇ ਜਿਵੇਂ ਲਿਖਦੇ ਨੇ ਉਹ ਚੀਜ਼ਾਂ ਪਸੰਦ ਨੇ। ਵੈਸੇ ਮੈਂ ਜਿੱਦਾਂ ਨੂਰ ਜਹਾਂ ਜੀ ਹੋ ਗਏ ਹੈ ਨਾ, ਉਹਨਾਂ ਨੂੰ ਪਸੰਦ ਕਰਦੀ ਹਾਂ।
ਰਾਈਟਿੰਗ ਦੇ ਸ਼ੌਂਕ ਵੀ ਹੈ ਤੁਹਾਨੂੰ?
ਥੋੜ੍ਹਾ ਬਹੁਤ ਲਿਖ ਲੈਂਦੀ ਹਾਂ, ਬਟ ਇੰਨਾ ਜ਼ਿਆਦਾ ਕੁਛ ਵਧੀਆ ਨਹੀਂ।
ਠੀਕ ਹੈ, ਤੇ ਆਪਣੀ ਸੀਰੀਜ਼ ਬਾਰੇ ਲਾਸਟ ਚ ਆਡੀਅੰਸ ਨੂੰ ਕੋਈ ਮੈਸੇਜ?
ਹਾਂ, ਬਸ ਇਹੀ ਮੈਸੇਜ ਮੈਸੇਜ ਹੈ, ਸੋਰੀ, ਇਹੀ ਮੈਸੇਜ ਹੈ ਮੇਰਾ, ਕਿਉਂਕਿ ਹੁਣ ਸਾਰੇ ਯੰਗਸਟਰ ਆਪਾਂ ਨੂੰ ਪਤਾ ਆ ਕਿ ਓ ਟੀ ਟੀ ਪਲੇਟਫਾਰਮ ਦੇਖਦੇ ਨੇ ਨਾ, ਨੈਟਫਲਿਕਸ, ਐਮਾਜ਼ੋਨ, ਸਭ ਕੁਝ ਪਸੰਦ ਕਰ ਰਹੇ ਨੇ, ਹੈ ਨਾ, ਉਹ ਚੀਜ਼ਾਂ। ਹੁਣ ਮੈਂ ਇਹੀ ਚਾਹੁੰਦੀ ਹਾਂ ਕਿ ਇਹ ਵਾਲੇ ਪ੍ਰੋਜੈਕਟ ਨੂੰ ਤੁਸੀਂ ਦੇਖਿਓ, ਪਸੰਦ ਕਰਿਓ, ਹੈ ਨਾ, ਅਤੇ ਤਾਂ ਜੋ ਅਸੀਂ ਮਤਲਬ ਐਵੇਂ ਦੇ ਪ੍ਰੋਜੈਕਟ ਹੋਰ ਲੈ ਕੇ ਆ ਸਕੀਏ, ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਐਵੇਂ ਦੇ ਪ੍ਰੋਜੈਕਟ ਨਹੀਂ ਬਣ ਰਹੇ, ਕਿਉਂਕਿ ਇਹ ਸਾਨੂੰ ਲੱਗਦਾ ਕਿ ਲੋਕ ਨਹੀਂ ਦੇਖਣਗੇ, ਬਟ ਜੇ ਲੋਕ ਦੇਖਣਗੇ ਤਾਂ ਜ਼ਰੂਰ ਬਣਾਵਾਂਗੇ ਐਵੇਂ ਦੇ project।
Thank you so much.
Thank you ਜੀ।